ਜੀ।
ਰਜਨੀ ਬਾਲਾ ਜੀ, ਜਿਹੜਾ ਤੁਸੀਂ ਅੱਜ ਇੱਥੇ ਸਿਵਲ ਹਸਪਤਾਲ ਐਡਮਿਟ ਹੋਏ ਹੋ, ਕੀ ਕਾਰਨ ਹੋਇਆ ਜੀ ਇਹ ਸਾਰਾ?
ਕਾਰਨ ਤਾਂ ਕੋਈ ਨਹੀਂ, ਰਾਤੀ ਵੀ ਜੀ ਪਹਿਲਾਂ ਤਾਂ ਬੈਠਾ ਵੱਟੇ ਮੇਰੇ ਘਰ ਵਾਲੇ ਨੇ ਮਾਰੇ ਮੇਰੇ ਪੀ ਕੇ ਸ਼ਰਾਬ। ਸਵੇਰ ਨੂੰ ਚੱਲ ਗਏ ਉੱਧਰ, ਸਾਡੇ ਥਾਂ ਆ ਰੱਖੀਆਂ ਕੁੱਕੜੀਆਂ ਕਾਕੜੀਆਂ, ਸਹੁਰਾ ਮੇਰਾ ਵੀ, ਘਰ ਵਾਲਾ ਵੀ, ਇਹ ਬੰਦਾ ਵੀ। ਸੱਤ ਵਜੇ ਤੋਂ ਪਹਿਲਾਂ ਮੈਂ ਸਰਪੰਚ ਨੂੰ ਵੀ ਦੱਸ ਕੇ ਆਈ ਵੀ ਮੇਰੇ ਨਾਲ ਇੱਦਾਂ ਕੀਤੀ ਆ। ਫਿਰ ਇਹ ਸਰਪੰਚ ਕਹਿੰਦੇ ਸੀ ਕੋਈ ਨਹੀਂ ਸਮਝਾਵਾਂਗੇ। ਮੁੜ ਕੇ ਇਹਨਾਂ ਨੇ ਉਹ ਕੀਤੇ, ਪੀ ਕੇ ਸ਼ਰਾਬ ਤਿੰਨੇ ਜਣੇ ਆਏ ਆ ਰੱਜ ਕੇ, ਕਹੀ ਹੱਥ 'ਚ ਫੜੀ ਹੋਈ ਸੀਗੀ। ਮੈਂ ਇਹਨੂੰ ਇਹ ਗੱਲ ਕਹੀ, ਮੈਂ ਕਿਹਾ ਸਾਡੇ ਤੀਵੀਂ ਆਦਮੀ ਦੀ ਗੱਲ ਵਾ ਵੀ ਤੇਰੀ ਕੋਈ ਗੱਲ ਨਹੀਂ। ਇਹਨੇ ਮੇਰੇ ਉਹਦੇ ਕਹੀਆਂ ਮਾਰਨੇ ਸ਼ੁਰੂ ਕਰ ਦਿੱਤੀਆਂ, ਗਾਲਾਂ ਵਾਲਾਂ ਕੱਢੀਆਂ, ਮੇਰੇ ਕੰਨਾਂ ਨੂੰ ਪੈ ਗਿਆ। ਹੱਥੋਂ ਪਾਈ ਮੈਂ ਅੰਦਰ ਗੇਟਾਂ 'ਚ ਨੂੰ ਵੀ ਹੋ ਗਈ ਆਪਣੇ ਹੱਥੋਂ ਪਾਈ ਮੇਰੇ ਨਾਲ ਹੋ ਕੇ, ਫਿਰ ਮੈਂ ਬਾਹਰ ਨੂੰ ਆਈ ਛੁੱਟ ਕੇ, ਇਹਨੇ ਤਿੰਨ ਕਹੀਆਂ ਮੇਰੇ ਮਾਰੀਆਂ।
ਕੀ ਕੁੱਟਮਾਰ ਕਰਨ ਦਾ ਕਾਰਨ ਕੀ ਹੈ ਤੁਹਾਨੂੰ?
ਕਾਰਨ ਕੋਈ ਨਹੀਂ, ਸ਼ਰਾਬ ਤੋਂ ਹੀ। ਮੈਂ ਤਾਂ ਕਿਹਾ ਸੀ, ਆਪਣੇ ਘਰ ਵਾਲੇ ਨੂੰ ਵੀ ਕਿਹਾ ਸੀਗਾ।
ਅੱਛਾ, ਲੜਾਈ ਤੁਹਾਡੀ ਆਪਣੀ ਮੀਆਂ ਬੀਬੀ ਦੀ ਸੀ?
ਪਹਿਲਾਂ ਮੀਆਂ ਬੀਬੀ ਦੀ ਸਾਡੀ ਲੜਾਈ ਸੀ।
ਫਿਰ ਉਹਨਾਂ ਦੇ ਵਿੱਚ ਕੀ ਲੈਣ ਦੇਣਾ?
ਉਹਨੇ ਉਹਨੂੰ ਸਿਖਾਲ ਕੇ ਲਿਆਇਆ।
ਅੱਛਾ।
ਹਾਂਜੀ, ਸਿਖਾਲ ਕੇ ਸ਼ਰਾਬ ਪਿਲਾ ਕੇ ਲਿਆਇਆ ਇਹ।
ਅੱਛਾ।
ਹਾਂਜੀ, ਫਿਰ ਇਹਨੇ ਇਹਨਾਂ ਨੇ ਤਿੰਨਾਂ ਜਣੇ ਨੇ ਪੀਤੀ ਹੋਈ ਸੀ, ਰੱਜ ਕੇ ਪੀਤੀ ਹੋਈ ਸੀ।
ਕੁੱਟਮਾਰ ਕਿਹਨਾਂ ਨੇ ਕੀਤੀ ਹੈ? ਉਹਨਾਂ ਨੂੰ ਕੌਣ ਤੁਹਾਡੇ ਨਾਲ ਕੁੱਟਮਾਰ ਲਈ ਉਕਸਾ ਕੇ ਲੈ ਕੇ ਆਇਆ?
ਮੇਰਾ ਆਦਮੀ ਤਾਂ ਸਹੁਰਾ ਮੇਰਾ।
ਤੇ ਜਿਹਨੇ ਤੁਹਾਡੇ ਕਹੀਆਂ ਮਾਰੀਆਂ ਉਹ ਕੌਣ ਸੀ?
ਉਹ ਗੁਆ-
ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਸ਼ਿਵਾਨੀ ਹੰਸ।
ਸ਼ਿਵਾਨੀ ਜੀ, ਆ ਜਿਹੜੇ ਸਿਵਲ ਹਸਪਤਾਲ 'ਚ ਐਡਮਿਟ ਨੇ ਰਜਨੀ ਜੀ, ਇਹ ਤੁਹਾਡੇ ਕੀ ਲੱਗਦੇ ਨੇ?
ਹਾਂਜੀ। ਮੇਰੀ ਸਿਸਟਰ ਹੈਗੀ।
ਕਿੱਥੇ ਰਹਿਣ ਵਾਲੇ ਇਹ?
ਕੀ ਮੈਟਰ
ਹਾਂਜੀ, ਇਹ ਫਗਵਾੜੇ ਦੇ ਪਣਵਾ ਪਿੰਡ ਦੇ।
ਕਿੱਥੇ?
ਤੇ ਕੀ ਮੈਟਰ ਹੋਇਆ ਜਿਹੜਾ ਅੱਜ ਇਹ ਸਿਵਲ 'ਚ ਐਡਮਿਟ ਨੇ?
ਮੈਂ ਤੇ ਇਹਨਾਂ ਦਾ ਮੈਨੂੰ ਫੋਨ ਆਇਆ ਕਿ ਮੈਨੂੰ ਤਿੰਨ ਬੰਦਿਆਂ ਨੇ ਫੜ ਕੇ, ਵਿੱਚ ਮੇਰੇ ਘਰ ਵਾਲੇ ਨੇ, ਮੇਰੇ ਜੀਜਾ ਜੀ ਨੇ, ਤੇ ਵਿੱਚ ਸਹੁਰੇ ਸਾਹਿਬ ਨੇ, ਤੇ ਵਿੱਚ ਗਵਾਂਢੀਆਂ ਦੇ ਬੰਦੇ ਨੇ ਇਹਨੂੰ ਫੜ ਕੇ ਕੁੱਟਿਆ, ਰਾਸਤੇ 'ਚ ਘੇਰ ਕੇ ਸਮਝ ਲਓ ਕੁੱਟਿਆ ਹੈਗਾ। ਵਿੱਚ ਇਹਦੀਆਂ ਕੰਨਾਂ ਦੀਆਂ ਬਾਲੀਆਂ ਬੁਲੀਆਂ। ਤੇ ਜੀਜਾ ਮੇਰਾ ਨਾ ਦਾਰੂ ਪੀ ਕੇ ਲੜਦਾ ਰਹਿੰਦਾ ਸੀ। ਤਿੰਨ ਚਾਰ ਵਾਰੀ ਇਹ ਚੰਡੀਗੜ੍ਹ ਜਾ ਚੁੱਕੀ ਹੋਈ ਹੈ, ਫਿਰ ਮਨਾ ਮਨਾ ਕੇ ਵਾਪਸ ਲੈ ਆਉਂਦੇ ਦੋ ਕੁ ਮਹੀਨੇ ਬਾਅਦ ਜਾ ਕੇ। ਬੱਚੇ ਹੈ ਨਹੀਂ, ਬੱਚੇ ਬਾਹਰ ਗਏ ਹੋਏ। ਸ਼ੂਗਰ ਦੀ ਮਰੀਜ਼ ਹੈ, ਸਿਰ 'ਚ ਮਾਰਿਆ, ਸ਼ੂਗਰ ਵੀ ਇੰਨੀ ਸਟਰੋਂਗ ਹੈ, ਢਿੱਡ 'ਚ ਟੀਕੇ ਲੱਗਦੇ ਪਏ। ਜੇ ਮਰ ਜਵੇ, ਜੇ ਹੁਣ ਜਦੋਂ ਪੇ ਹੋ ਕੁਝ ਹੋ ਜਵੇ ਇਹਨੂੰ, ਫਿਰ ਇਹ ਚੀਜ਼।
ਠੀਕ ਹੈ ਜੀ, ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਮੰਗ ਤੇ ਇਹੀ ਕਰਦੇ ਆ, ਮੇਰੀ ਭੈਣ ਨੂੰ ਇਨਸਾਫ ਦਿੱਤਾ ਜਾਵੇ। ਜਿੱਦਾਂ ਉਹ ਇਕੱਲੀ ਨੂੰ ਘੇਰ ਕੇ ਉਹਨੂੰ ਕੁੱਟਿਆ, ਕੱਲ ਨੂੰ ਮਰ ਜਾਂਦੀ, ਮਰ ਜਾਂਦੀ, ਬੱਚੇ ਕੋਲ ਨਹੀਂ ਹੈਗੇ, ਠੀਕ ਹੈ ਨਾ? ਟੱਬਰ ਹੋ ਕੇ ਵੀ ਇਹ ਸਾਰਾ ਜਣਾ ਰਲ ਜਾਂਦਾ, ਟੱਬਰ ਪੂਰਾ ਹੀ ਕੁੱਟਣ ਤੇ ਆ ਜਾਂਦੇ। ਕਿੱਦਾਂ ਦਾ ਸਹੁਰਾ ਤੇ ਕਿੱਦਾਂ ਦਾ ਘਰ ਵਾਲਾ ਹੈ, ਸ਼ਰਮ ਨਹੀਂ ਆਉਂਦੀ?
ਕਦੀ ਪਹਿਲਾਂ ਕਦੀ ਪਹਿਲਾਂ ਵੀ ਇਦਾਂ ਲੜਾਈ ਝਗੜਾ ਹੋਇਆ ਘਰ 'ਚ?
ਦੱਸੀ ਤਾਂ ਜਾਨੀ ਹੈ, ਛੇ ਛੇ ਮਹੀਨੇ ਚੰਡੀਗੜ੍ਹ ਚਲ ਜਾਂਦੀ ਹੈ। ਉਹ ਮਾਰਦਾ ਚੱਕ ਕੇ ਵੀ ਆ ਲੋਹੇ ਦੀ ਚੀਜ਼ ਆਉਂਦੇ, ਇਕੱਲੇ ਨੂੰ ਘੇਰ ਲੈਂਦਾ ਹੈ। ਹੁਣ ਬੱਚੇ ਘਰ ਨਹੀਂ ਹੈਗੇ।
ਕੀ ਮੰਗ ਕਰਦੇ ਹੋ ਇਨਸਾਫ ਦੀ ਤੁਸੀਂ?
ਮੰਗ ਇਹ ਕਰਦੇ, ਮੇਰੀ ਭੈਣ ਦੀ ਜਾਨ ਦੀ ਅਸੀਂ ਮੰਗ ਕਰਦੇ। ਕੱਲ ਨੂੰ ਮਰਦਾ ਮੁੱਕਦਾ ਤਾਂ ਫਿਰ।
ਤੁਸੀਂ ਇਹ ਜਿੱਦਾਂ ਤੇ ਪਹਿਲਾਂ ਵੀ ਕੁੱਟਮਾਰ ਹੁੰਦੀ ਹੈ, ਪਹਿਲਾਂ ਵੀ ਪਿੰਡ ਦੀ ਪੰਚਾਇਤ ਨੂੰ ਨਹੀਂ ਦੱਸਿਆ ਇਸ ਬਾਰੇ ਬਾਬਤ?
ਤਿੰਨ ਚਾਰ ਵਾਰੀ ਦੱਸ ਚੁੱਕੇ ਹੋਏ ਆ, ਵੀਡੀਓ ਤੱਕ ਉਹਨਾਂ ਕੋਲ ਪਹੁੰਚਾ ਚੁੱਕੀ ਹੋਈ ਹੈ, ਇਹ ਚੀਜ਼ ਇੱਦਾਂ ਹੋ ਰਹੀ ਹੈ, ਠੀਕ ਹੈ ਨਾ? ਜਦੋਂ ਵੀ ਅਸੀਂ ਹਿਸਾਬ ਲੈਣ ਗਏ ਆ ਤਾਂ ਉਹ ਕਹਿੰਦੇ ਅਸੀਂ ਥਾਣੇ ਨਹੀਂ ਜਾਣਾ, ਤੁਸੀਂ ਇਹ ਨਹੀਂ, ਸਾਨੂੰ ਧਮਕਾਉਣ ਲੱਗ ਪੈਂਦੇ, ਤੁਸੀਂ ਇਹ ਨਹੀਂ ਕਰਨਾ, ਤੁਸੀਂ ਉਹ ਨਹੀਂ ਕਰਨਾ। ਹੁਣ ਹਾਰ ਕੇ ਇਹਨੇ ਮੈਂ ਕੰਮ ਤੋਂ ਦੇਖੋ ਇੱਦਾਂ ਹੀ ਦੌੜੀ ਆਈ ਹਾਂ। ਹੁਣ ਬਾਕੀ ਪੇਕੇ ਮੇਰੇ ਪਰਿਵਾਰ ਚੰਡੀਗੜ੍ਹ ਰਹਿੰਦਾ ਹੈ, ਉਹਨਾਂ ਨੂੰ ਆਉਣ 'ਚ ਚਾਰ ਪੰਜ ਘੰਟੇ ਲੱਗ ਜਾਂਦੇ ਆ ਇਹ ਚੀਜ਼ ਦੇ ਵਿੱਚ। ਹੁਣ ਅਸੀਂ ਪਰੇਸ਼ਾਨ ਆ, ਉਹ ਇਕੱਲੀ ਰਹਿੰਦੀ ਹੈ, ਸ਼ੂਗਰ ਦੀ ਮਰੀਜ਼ ਹੈ, ਢਿੱਡ 'ਚ ਟੀਕੇ ਜਿਹੜਾ ਬੰਦਾ ਲਾ ਰਿਹਾ ਇਸ ਟਾਈਮ ਤੇ ਇਹਦੀ ਇੱਕ ਸੱਟ ਨਹੀਂ ਲੱਗਣੀ ਚਾਹੀਦੀ। ਤੁਸੀਂ ਦੇਖੋ, ਤੈਨੂੰ ਇੰਨੀ ਸ਼ਰਮ ਨਹੀਂ ਆਉਂਦੀ? ਤੇਰੇ ਬੱਚੇ ਬਾਹਰ ਗਏ ਹੋਏ ਹੈ, ਹੈਂ? ਤੂੰ ਕਮ ਸੇ ਕਮ ਮੇਰੀ ਭੈਣ ਦਾ ਤੂੰ ਖਿਆਲ ਤਾਂ ਕਰ। ਇੰਨੀ ਉਹ ਸੀਰੀਅਸ ਰਹੀ ਹੈ ਪਹਿਲਾਂ ਵੀ, ਇਹ ਚੀਜ਼ ਦੇ ਵਿੱਚ ਅਸੀਂ।
ਉਹ ਕੁੱਟਿਆ ਗਿਆ ਹੈ ਉਹਦੇ ਹਸਬੰਡ ਵੱਲੋਂ, ਉਹਦੇ ਸਹੁਰੇ ਵੱਲੋਂ, ਇੱਕ ਹੋਰ ਆਦਮੀ ਵੱਲੋਂ, ਵਿਅਕਤੀ ਵੱਲੋਂ, ਤੇ ਸਮਾਜ ਸੇਵਿਕਾ ਰਜਨੀ ਵਾਲਾ ਜੀ ਵੀ ਮੌਕੇ ਤੇ ਪਹੁੰਚੇ ਨੇ, ਉਹ ਗੱਲਬਾਤ ਕਰਦੇ ਉਹਨਾਂ ਨਾਲ। ਕੀ ਹੈ ਸਾਰਾ ਮੈਟਰ ਮੈਮ?
ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਮੈਂ ਸਮਾਜ ਸੇਵਿਕਾ ਰਜਨੀ ਵਾਲਾ। ਅੱਜ ਮੈਨੂੰ ਇੱਕ ਕਾਲ ਜਿਹੜੀ ਇਹਨਾਂ ਦੇ ਬੇਟੇ ਦੀ, ਜਸਵੰਤ ਥਾਪਰ ਦੀ ਦੁਬਈ ਦੇ ਵਿੱਚੋਂ ਆਈ ਸੀਗੀ ਕਿ ਮੇਰੀ ਮਦਰ ਦੇ ਉੱਤੇ ਹਮਲਾ ਹੋਇਆ, ਮੈਡਮ ਜੀ ਮੈਂ ਚਾਹੁੰਦਾ ਹਾਂ ਕਿ ਅਸੀਂ ਇੱਥੇ ਹੈ ਨਹੀਂ, ਉਹਨਾਂ ਦੀ ਹੈਲਪ ਜਿਹੜੀ ਕੀਤੀ ਜਾਵੇ। ਫਿਰ ਇੱਕ ਵੀਡੀਓ ਜਿਹੜੀ ਆ ਬਹੁਤ ਉਹਨਾਂ ਨੇ ਮੈਨੂੰ ਭੇਜੀ ਸਾਰਿਆਂ ਨੇ। ਜਦੋਂ ਮੈਂ ਵੀਡੀਓ 'ਚ ਦੇਖਿਆ ਕਿ ਉਹ ਬੰਦਾ ਕਹੀਆਂ ਮਾਰ ਰਿਹਾ ਸਿਰ ਦੇ ਵਿੱਚ, ਤੇ ਇਸ ਕਰਕੇ ਫਿਰ ਜਦੋਂ ਇਹ ਹਸਪੀਟਲ ਪਹੁੰਚਿਆ, ਮੈਂ ਇਹਨਾਂ ਦੇ ਨਾਲ ਪਹੁੰਚੀ ਆ। ਔਰ ਇੱਕ ਵਾਰੀ ਨਹੀਂ ਇਸ ਮੈਡਮ ਨਾਲ ਇਹ ਹਾਲ ਹੋਇਆ, ਬ- ਕਾਫੀ ਵਾਰੀ ਇਹਦੀ ਕੁੱਟਮਾਰ ਹੋਈ ਆ। ਔਰ ਘਰ ਦਾ ਸਾਰਾ ਸਮਾਨ ਜਿਹੜਾ ਆ, ਇਹਦਾ ਜਿਹੜਾ ਘਰ ਵਾਲਾ ਸਹੁਰਾ, ਉਹ ਕੱਢ ਕੇ ਵੇਚ ਚੁੱਕੇ ਆ ਤਕਰੀਬਨ ਸ਼ਰਾਬ ਦੀ ਖਾਤਰ। ਫਿਰ ਅ, ਜਿੰਨੀ ਵਾਰੀ ਵੀ ਇਹਨਾਂ ਨੇ ਅ, ਦਰਖਾਸਤ ਦਿੱਤੀ ਆ, ਉਹ ਰਾਜ਼ੀਨਾਮਾ ਕਰਕੇ, ਸਰਪੰਚ ਸਾਹਿਬ ਨੂੰ ਵੀ ਪਤਾ ਇਹਨਾਂ ਦੇ ਪਿੰਡ ਦਿਆਂ ਨੂੰ, ਕਾਫੀ ਵਾਰੀ ਇਹਨਾਂ ਦਾ ਰਾਜ਼ੀਨਾਮਾ ਹੋਇਆ ਕਿ ਅੱਗੋਂ ਤੋਂ ਇਹ ਵਾਰਦਾਤ ਜਿਹੜੀ ਉਹ ਨਹੀਂ ਕਰਨਗੇ। ਤੇ ਅਸੀਂ ਵੀ ਸੋਚਿਆ ਜੀ ਚਲੋ ਜੇ ਪਿੰਡ ਦੀ ਪੰਚਾਇਤ ਦੇ ਥਰੂ ਹੁੰਦਾ ਹੈ ਤੇ ਕੋਈ ਗੱਲ ਨਹੀਂ। ਬਟ ਅੱਜ ਇਹਨਾਂ ਦੇ ਦੋਨਾਂ ਬੇਟਿਆਂ ਦਾ ਮੈਨੂੰ ਕਾਲ ਆਈ ਹੈ ਕਿ ਆ ਵੀਡੀਓ ਵੀ ਭੇਜੀ ਗਈ, ਦੇਖੋ ਸਾਡੀ ਮਾਂ ਦੇ ਉੱਤੇ ਕਹੀਆਂ ਦੇ ਨਾਲ ਹਮਲਾ ਕੀਤਾ ਗਿਆ ਆ। ਇੱਕ ਉਹ ਤਾਂ ਸ਼ੂਗਰ ਦੇ ਜਿਹੜੇ ਪੇਸ਼ੈਂਟ ਹੈ, ਐਂਸੂਲਿਨ ਲੈਂਦੇ ਆ ਇਹ ਨਾ। ਮੈਂ ਮੇਰਾ ਕਹਿਣਾ ਇਹ ਹੈ ਕਿ ਦੇਖੋ ਸ਼ਰੇਆਮ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਦੇਖੋਗੇ ਕਿ ਕਹੀਆਂ ਦੇ ਨਾਲ ਉਹਦੇ ਤੇ ਹਮਲਾ ਹੋਇਆ। ਤੇ ਮੈਂ ਚਾਹੁੰਦੀ ਹਾਂ ਕਿ ਮੈਂ ਅੱਜ ਇਸ ਮਾ- ਭੈਣ ਦੇ ਹੈਲਪ ਦੇ ਵਿੱਚ ਆਈ ਹਾਂ ਔਰ ਮੈਂ ਪੂਰੀ ਕਾਰਵਾਈ ਵੀ ਕਰਵਾਵਾਂਗੀ, ਇਹ ਨਹੀਂ ਕਿ ਨਹੀਂ।
ਬਾਰ-ਬਾਰ ਕੁੱਟਮਾਰ ਹੁੰਦੀ ਹੈ ਔਰ ਬਾਰ-ਬਾਰ ਰਾਜੀਨਾਮੇ ਵੀ ਹੋ ਚੁੱਕੇ ਨੇ ਦੱਸਿਆ ਹੈ।
ਹਾਂਜੀ, ਹੋ ਚੁੱਕੇ ਆ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਤੁਹਾਡੇ ਸਾਹਮਣੇ?
ਤੁਸੀਂ ਦੇਖੋ ਉਹਦੇ ਕੰਨਾਂ ਦੀਆਂ ਵਾਲੀਆਂ, ਤਿੰਨ ਵਾਲੀਆਂ, ਉਹਦੇ ਗਲੇ ਦੇ ਵਿੱਚ ਚੈਨ ਉਹਦੇ ਬੱਚਿਆਂ ਨੇ ਦੁਬਈ ਦੇ ਵਿੱਚੋਂ ਜਿਹੜੀ ਉਹਨੂੰ ਬਣਵਾ ਕੇ ਲਿਆਇਆ ਸੀ ਬ- ਬੇਟਾ ਉਹਨਾਂ ਦਾ। ਉਹ ਘਰ ਤਾਂ ਨਹੀਂ ਸੀ ਰੱਖਦੇ ਕਿ ਇਹ ਕੱਢ ਕੇ ਵੇਚ ਦਿੰਦੇ ਸੀਗੇ। ਪਰ ਅੱਜ ਮੈਨੂੰ ਇਹ ਦੇਖ ਕੇ ਦੁੱਖ ਹੋਇਆ ਕਿ ਮਾਤਾ ਦਾ ਇਹਨਾਂ ਦੀ ਜਿਹੜੇ ਦੇਖੋ ਸ਼ੂਗਰ ਕਿੰਨੀ ਹਾਈ ਹੋਈ ਹੈ ਤੇ ਉੱਤੋਂ ਸ- ਅਹ ਕਹੀਆਂ ਦੇ ਨਾਲ ਹਮਲਾ ਕੀਤਾ ਗਿਆ, ਤੇ ਹਜੇ ਤੱਕ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਾ ਨਹੀਂ। ਔਰ ਮੈਂ ਕ- ਇਹੀ ਕਹੂੰਗੀ ਕਿ ਇਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਨਹੀਂ ਤਾਂ ਮੇਰੇ ਲਈ ਮੇਰੇ ਲਾਇਕ ਜੋ ਵੀ ਸੇਵਾ ਹੋਏਗੀ ਮੈਂ ਇਹਨਾਂ ਲਈ ਨਿਭਾਵਾਂਗੀ ਜਿੱਦਾਂ ਤੇ ਇਹਨਾਂ ਤੇ ਕਾਰਵਾਈ ਵੀ ਜ਼ਰੂਰ ਕਰਵਾ ਕੇ ਰਹਾਂਗੀ।